ਚੋਰ ਚੋਰ, ਚੋਰ, ਗੱਦੀ ਛੋੜ। ਚੋਰ ਚੋਰ, ਗੱਦੀ ਛੋੜ। ਚੋਰ ਚੋਰ, ਗੱਦੀ ਛੋੜ। ਬੀਜੇਪੀ ਮੁਰਦਾਬਾਦ। ਬੀਜੇਪੀ ਮੁਰਦਾਬਾਦ। ਬੀਜੇਪੀ ਮੁਰਦਾਬਾਦ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ। ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਆਪੋਜੀਸ਼ਨ ਦੇ ਲੀਡਰ ਸ੍ਰੀ ਰਾਹੁਲ ਗਾਂਧੀ ਜੀ ਨੇ ਜਿਹੜੀ ਇੱਕ ਵੋਟ ਚੋਰ ਦਾ ਪਰਦਾਫਾਸ਼ ਕੀਤਾ ਵੱਡੀ ਪ੍ਰੈਸ ਕਾਨਫਰੰਸ ਕਰਕੇ, ਜਿਹਦੇ ਵਿੱਚ ਅਸੀਂ ਦੇਖਿਆ ਗਿਆ ਕਿ ਬਹੁਤ ਸਾਰੀਆਂ ਵੋਟਾਂ ਬਿਹਾਰ ਦੇ ਵਿੱਚ ਕੱਟੀਆਂ ਗਈਆਂ ਤੇ ਕਈ ਜਿਉਂਦੇ ਲੋਕਾਂ ਨੂੰ ਮਰੇ ਹੋਏ ਬਣਾਇਆ ਗਿਆ। ਉਸ ਤੋਂ ਪਹਿਲਾਂ ਜਿਹੜੀ ਆਪਣਾ ਮਹਾਦੇਵ ਕਾਂਸਟੀਚੁਐਂਸੀ ਦੇ ਵਿੱਚ ਸੀ, 1,00,250 ਵੋਟਾਂ ਜਿਹੜੀਆਂ ਰਾਤੋਂ ਰਾਤ ਬਣ ਗਈਆਂ, ਉਹਦੇ ਖਿਲਾਫ ਜਿਹੜੀ ਮੁਹਿੰਮ ਉਹਨਾਂ ਨੇ ਛੇੜੀ ਹੈ, ਜਿਹਨੂੰ ਲੈ ਕੇ ਅੱਜ ਬਿਹਾਰ ਦੇ ਵਿੱਚ ਵੱਡੇ ਪੱਧਰ ਤੇ ਪੂਰੀ ਆਪੋਜੀਸ਼ਨ ਨਾਲ ਹੈ, ਇਹ ਵੋਟ ਚੋਰੀ ਦੇ ਖਿਲਾਫ ਉੱਥੇ ਯਾਤਰਾ ਕਰ ਰਹੇ ਨੇ। ਉਹਦੇ ਅਸੀਂ ਹੱਕ 'ਚ, ਉਹਦੇ ਸਮਰਥਨ 'ਚ ਅੱਜ ਇੱਥੇ ਇਹ ਜਿਹੜਾ ਸਟਿੱਕਰ ਹੈ, ਅਸੀਂ ਇਹ ਆਗਾਜ਼ ਕੀਤਾ ਹੈ। ਇਹ ਲੋਕ ਜਿਹੜੇ ਸਾਡੇ ਸਮਰਥਕ ਨੇ, ਉਹਨਾਂ ਦੀਆਂ ਗੱਡੀਆਂ ਤੇ ਅਸੀਂ ਲਾ ਰਹੇ ਹਾਂ ਸਟਿੱਕਰ, ਜਿਹੜਾ ਸਟਾਪ ਵੋਟ ਚੋਰੀ, ਜਿਹੜੀ ਵੋਟ ਹੈ ਇਹਨੂੰ ਚੋਰੀ ਕਰਨਾ ਬੰਦ ਕਰੋ।
ਰਛਪਾਲ ਜੀ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜੇ ਤੁਹਾਡੇ ਦਾਅਵੇ ਸਹੀ ਨੇ ਤਾਂ ਤੁਸੀਂ ਇੱਕ ਐਫੀਡੇਵਿਟ ਦਰਜ ਕਰੋ, ਉਹਦੇ ਵਿੱਚ ਕੀ ਕਹੋ ਤੁਸੀਂ?
ਦੇਖੋ, ਲੋਕਾਂ ਨੂੰ ਕਿੱਡਾ ਬੇਵਕੂਫ ਬਣਾਉਣ ਵਾਲੀ ਗੱਲ ਹੈ। ਜਿਹੜੀ ਚੀਜ਼ ਪਾਰਲੀਮੈਂਟ ਦੇ ਵਿੱਚ ਰਿਕਾਰਡ ਦੇ ਵਿੱਚ ਬੋਲੀ ਗਈ ਹੋਵੇ, ਉਹਨੂੰ ਐਫੀਡੇਵਿਟ ਦੀ ਕੀ ਲੋੜ ਹੈ? ਜਿਹੜੀ ਇੱਕ ਪ੍ਰੈਸ ਕਾਨਫਰੰਸ ਕਰਕੇ ਬੋਲੀ ਗਈ ਹੋਵੇ, ਉੱਥੇ ਸਾਰਾ ਪਰਦਾ ਨੰਗਾ ਕੀਤਾ ਗਿਆ ਹੋਵੇ, ਪਰਦਾ ਫਾਸ਼ ਕੀਤਾ ਗਿਆ ਹੋਵੇ, ਉਹਦੇ ਵਾਸਤੇ ਐਫੀਡੇਵਿਟ ਦੇਣ ਦੀ ਕੀ ਲੋੜ ਹੈ? ਜਦੋਂ ਕੋਈ ਬੰਦਾ ਬਿਆਨ ਦੇ ਦਿੰਦਾ, ਇੱਕ ਬਿਆਨ ਤੇ ਮਾਨਹਾਨੀ ਦਾ ਕੇਸ ਹੋ ਜਾਂਦਾ ਹੈ। ਜੇ ਉਹਨਾਂ ਨੂੰ ਗਲਤ ਲੱਗਦਾ, ਉਹ ਮਾਨਹਾਨੀ ਦਾ ਕੇਸ ਕਰ ਦੇਣ, ਐਫੀਡੇਵਿਟ ਦੀ ਕੀ ਲੋੜ ਹੈ? ਜਿਹੜੀ ਪ੍ਰੈਸ ਕਾਨਫਰੰਸ ਸਾਡੇ ਇਲੈਕਸ਼ਨ ਕਮਿਸ਼ਨ ਨੇ ਕੀਤੀ ਹੈ, ਜਿਹੜੇ ਉਹਨੇ ਉੱਤੇ ਬਲੇਮ ਲਾਏ ਨੇ, ਉਹ ਸਿੱਧਮ ਸਿੱਧੇ ਬੀਜੇਪੀ ਦੀ ਬੋਲੀ ਬੋਲੀ ਹੈ ਉਹਨਾਂ ਨੇ। ਜਦੋਂ ਕਿ ਇਹ ਕਹਿੰਦੇ ਨੇ ਜੀ ਦੇਖੋ, ਇਹ ਸੰਵਿਧਾਨਕ ਅਹੁਦਾ ਹੈ, ਉਹਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਪ੍ਰਧਾਨ ਮੰਤਰੀ ਦਾ ਸੰਵਿਧਾਨਕ ਅਹੁਦਾ ਹੈ, ਅਹੁਦੇ ਤਾਂ ਸਾਰੇ ਸੰਵਿਧਾਨਕ ਹੁੰਦੇ ਨੇ, ਪਰ ਜੇ ਕੋਈ ਗਲਤ ਕਰ ਰਿਹਾ ਹੈ, ਕਿਸੇ ਪਾਰਟੀ ਨਾਲ ਰਲ ਕੇ ਲੋਕਾਂ ਦੀ ਜਿਹੜੀ ਇੱਕ ਚੁਆਇਸ ਹੈ ਉਹਨੂੰ ਖਤਮ ਕਰ ਰਿਹਾ ਹੈ, ਇੱਕ ਲੋਕਤੰਤਰ ਨੂੰ ਖਤਮ ਕਰ ਰਿਹਾ ਹੈ। ਸਾਡਾ ਇੱਕੋ ਇੱਕ ਅਧਿਕਾਰ ਹੈ ਵੋਟ ਪਾਉਣ ਦਾ, ਹਰ ਇੱਕ ਵਿਅਕਤੀ ਦਾ ਹੈ। ਇੱਕ ਅਧਿਕਾਰ ਐਸਾ ਹੈ ਜਿਹੜਾ ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਕਿਸੇ ਜਾਤੀ ਦਾ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਅਨਪੜ੍ਹ ਹੈ, ਸਭ ਨੂੰ ਬਰਾਬਰ ਦਾ ਇੱਕ ਵੋਟ ਦਾ ਅਧਿਕਾਰ ਮਿਲਿਆ ਹੈ। ਜਦੋਂ ਤੁਸੀਂ ਉਹੀ ਅਧਿਕਾਰ ਖਤਮ ਕਰਨ ਲੱਗੇ ਹੋ ਜਿਹਦੇ ਨਾਲ ਸਰਕਾਰਾਂ ਨੇ ਬਦਲਣਾ ਹੈ, ਜਦੋਂ ਸਾਡੀ ਕੋਈ ਤਰੱਕੀ ਵਾਸਤੇ ਅਸੀਂ ਕੋਈ ਕਿਸੇ ਸਰਕਾਰ ਨੂੰ ਲੈ ਕੇ ਆਉਣਾ, ਦੂਜੀ ਸਰਕਾਰ ਨੂੰ ਬਦਲਣਾ ਹੈ, ਉਹੀ ਸਾਡਾ ਅਧਿਕਾਰ ਖੋਇਆ ਜਾਊਗਾ, ਫਿਰ ਅਸੀਂ ਹੋਰ ਕੀ ਕਰਾਂਗੇ? ਫਿਰ ਅਸੀਂ ਖਿਲਾਫ ਹੀ ਬੋਲਾਂਗੇ ਉਹਦੇ, ਸੰਵਿਧਾਨਕ ਅਹੁਦੇ ਦੇ। ਇਸ ਕਰਕੇ ਇਹ ਵੱਡੀ ਮੁਹਿੰਮ ਬਣਦੀ ਜਾ ਰਹੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ। ਅੱਜ ਬਿਹਾਰ ਦੇ ਵਿੱਚ ਹੈ, ਇਸ ਤੋਂ ਬਾਅਦ ਗੁਜਰਾਤ ਦੇ ਵਿੱਚ ਪਰਦਾਫਾਸ਼ ਹੋਊਗਾ, ਫਿਰ ਹਰਿਆਣਾ ਦੇ ਵਿੱਚ ਪਰਦਾਫਾਸ਼ ਹੋਊਗਾ। ਹੁਣ ਇਹਨੂੰ ਛੱਡਣਗੇ ਨਹੀਂ ਰਾਹੁਲ ਜੀ, ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ। ਅਸੀਂ ਉਹਨਾਂ ਦੇ ਨਾਲ ਆ। ਪੂਰੀ ਕਾਂਗਰਸ ਪਾਰਟੀ, ਪੂਰੀ ਆਪੋਜੀਸ਼ਨ ਜਿੰਨੀ ਵੀ ਹਿੰਦੁਸਤਾਨ ਦੀ ਹੈਗੀ ਹੈ, ਅੱਜ ਸਾਡੇ ਲੀਡਰ ਦੇ ਨਾਲ ਖੜੀ ਹੈ।
ਹਲਕਾ ਇੰਚਾਰਜ ਹਲਕਾ ਦੇਖ ਰਹੇ ਨੇ ਜੋ ਡਾਕਟਰ ਧਰਮਵੀਰ ਗਾਂਧੀ ਜੀ ਵੱਲੋਂ ਸਮਾਣੇ ਦੀ ਬਾਗਡੋਰ ਸਾਂਭੀ ਹੋਈ ਹੈ ਰਛਪਾਲ ਸਿੰਘ ਜੌੜਾਮਾਜਰੇ ਨੇ, ਉਹਦੀ ਅਗਵਾਈ ਦੇ ਵਿੱਚ ਸਟਾਪ ਵੋਟ ਚੋਰੀ ਦੇ ਸਟਿੱਕਰ ਕਾਰਾਂ ਤੇ ਤੇ ਦੁਪਹੀਆ ਵਾਹਨਾਂ ਤੇ ਲਾਏ ਗਏ ਨੇ। ਇਹਦਾ ਕਾਰਨ ਇਹ ਹੈ ਜੀ ਕਿ ਨਰਿੰਦਰ ਮੋਦੀ ਦੀ ਜਿਹੜੀ ਬੀਜੇਪੀ ਸਰਕਾਰ ਹੈ, ਭਾਜਪਾ ਸਰਕਾਰ ਹੈ ਕੇਂਦਰ ਦੀ, ਉਹ ਲਗਾਤਾਰ ਤਿੰਨ ਪਲਾਨ ਹੋ ਗਏ ਉਹਨੂੰ ਸੱਤਾ ਦੇ ਵਿੱਚ ਆਉਂਦੇ ਨੂੰ, ਔਰ ਉਹ ਵੋਟ ਚੋਰੀ ਕਰਕੇ ਆਈ ਹੈ। ਇਹ ਕਾਂਗਰਸ ਨੂੰ ਨੀਚਾ ਦਿਖਾਉਣ ਦੇ ਕਰਕੇ ਆਈ ਹੈ, ਲੇਕਿਨ ਉਹ ਨੀਚਾ ਦਿਖਾਉਣ ਕਰਕੇ ਲੋਕਾਂ ਨੂੰ ਨੀਚਾ ਦਿਖਾ ਰਿਹਾ ਹੈ, ਸਰਕਾਰ ਨੂੰ ਨੀਚਾ, ਕਿਉਂਕਿ ਰਾਹੁਲ ਗਾਂਧੀ ਦਾ ਪਰਚਮ ਇੱਕ ਦਿਨ ਲਹਿਰਾਉਣਾ ਹੀ ਲਹਿਰਾਉਣਾ ਹੈ। ਪਰ ਰਾਹੁਲ ਗਾਂਧੀ ਨੇ ਜਾਂ ਕਾਂਗਰਸ ਪਾਰਟੀ ਨੇ ਕਦੇ ਵੀ ਵੋਟ ਚੋਰੀ ਨਹੀਂ ਕੀਤੀ, ਠੀਕ ਹੈ। ਜੋ ਇਹ ਨਰਿੰਦਰ ਮੋਦੀ ਜੀ ਇੱਦਾਂ ਲੋਕਾਂ ਦਾ ਘਾਣ ਕਰ ਰਿਹਾ ਹੈ, ਲੋਕਾਂ ਦੇ ਮਤ ਦੇ ਅਧਿਕਾਰ ਨੂੰ ਖੋਹਿਆ ਇਹਨਾਂ ਨੇ, ਆਪਣਾ ਛੀਨਣਾ ਚਾਹੁੰਦੇ ਸੀ ਤੇ ਇਹਨਾਂ ਨੇ ਉੱਦਾਂ ਹੀ ਕੀਤਾ। ਲੋਕਤੰਤਰ ਦਾ ਘਾਣ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ। ਇਸ ਕਰਕੇ ਅਸੀਂ ਇਹ ਵੋਟ ਚੋਰੀ ਦੀ ਮੁਹਿੰਮ ਸ਼ੁਰੂ ਕੀਤੀ ਹੈ ਸਮਾਣੇ।
ਤੇ ਵੋਟ ਚੋਰੀ ਦਾ ਜਿਹੜਾ ਮਾਮਲਾ ਜਿਹੜਾ ਭਖਿਆ ਤੇ ਭਖਿਆ, ਹੁਣ ਰਾਸ਼ਨ ਚੋਰੀ ਵਾਲਾ ਮਾਮਲਾ ਵੀ ਭਖਦਾ ਨਜ਼ਰ ਆ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਉਹ ਇੱਕ ਤੁਸੀਂ ਕਹਾਵਤ ਸੁਣੀ ਨਹੀਂ ਹੈਗੀ, ਸਭ ਫੜੇ ਜਾਣਗੇ, ਇਹ ਸਭ ਫੜੇ ਜਾਣਗੇ ਜੀ। ਸਾਨੂੰ ਤਾਂ ਇੰਨੀ ਵੀ ਇੰਟੀਮੇਸੀ ਹੈਗੀ ਹੈ ਕਿ ਜਿਹੜੀ ਇਹਨਾਂ ਦੀ ਬੀ ਟੀਮ ਹੈ ਨਾ, ਬੀ ਟੀਮ ਵੀ ਇਹਨਾਂ ਦੇ ਵੱਲੋਂ ਹੀ ਮਤਲਬ ਜਿਤਾਈ ਗਈ ਹੈ। ਮਤਲਬ ਇਹ ਕਾਂਗਰਸ ਨੂੰ ਅੱਗੇ ਨਹੀਂ ਆਉਣਾ ਚਾਹੁੰਦੇ, ਜਿਹੜੀ ਕਿ ਲੋਕਾਂ ਦੀ ਸਭ ਤੋਂ ਮਨਪਸੰਦ ਪਾਰਟੀ ਹੈ ਨਾ, ਉਹਨਾਂ ਨੂੰ ਸੱਤਾ ਦੇ ਵਿੱਚ ਨਹੀਂ ਆਉਂਦਾ ਦੇਖ ਸਕਦੇ, ਚਾਹੇ ਇਹ ਕਿਸੇ ਚੋਰ ਨੂੰ ਹੀ ਸੱਤਾ ਦੇ ਦੇਣ। ਫਿਰ ਉਸ ਤੋਂ ਬਾਅਦ ਇਹ ਇਸ ਟਾਈਮ 2027 ਦੀ ਸੱਤਾ ਪੰਜਾਬ ਦੀ ਹਥਿਆਉਣਾ ਚਾਹੁੰਦੇ ਆ, ਪਰ ਰਾਹੁਲ ਗਾਂਧੀ ਜੀ ਨੇ ਇਹਨਾਂ ਦੇ ਸੁਪਨੇ ਸਾਕਾਰ ਨਹੀਂ ਹੋਣੇ।
ਗੱਦੀ ਛੋੜ!
ਵੋਟ ਚੋਰ!
ਗੱਦੀ ਛੋੜ!
ਵੋਟ ਚੋਰ!
ਗੱਦੀ ਛੋੜ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਵੋਟ ਚੋਰ!
ਗੱਦੀ ਛੋੜ!
ਵੋਟ ਚੋਰ!
ਗੱਦੀ ਛੋੜ!